ਮੈਂ ਪਾਸਟਰ ਰੋਮਨ ਮੈਥਿਊ, ਦਾ ਗੋਸਪਲ ਖੁਸ਼ਖਬਰੀ ਫੈਲੋਸ਼ਿਪ ਚਰਚ, ਈਸਾ ਨਗਰ, ਬਟਾਲਾ, ਪੰਜਾਬ। ਮੈਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੇ ਉੱਤੇ ਪੂਰੇ ਈਸਾ ਨਗਰ, ਬਟਾਲਾ ਸ਼ਹਿਰ, ਪੰਜਾਬ ਸੂਬਾ, ਭਾਰਤ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਪ੍ਰਾਰਥਨਾ ਕਰਦਾ ਹਾਂ ਕਿ ਆਉਣ ਵਾਲਾ ਦੋ ਹਜ਼ਾਰ ਛੱਬੀ ਸਾਲ ਸਾਡੇ ਪੂਰੇ ਦੇਸ਼ ਦੇ ਲਈ, ਪੂਰੇ ਸੂਬੇ ਦੇ ਲਈ ਬੜੀ ਵੱਡੀ ਤਰੱਕੀ ਵਾਲਾ ਹੋਵੇ, ਬੜੀਆਂ ਵੱਡੀਆਂ ਖੁਸ਼ੀਆਂ ਵਾਲਾ ਹੋਵੇ, ਜਿਹਦੇ ਨਾਲ ਪੂਰਾ ਦੇਸ਼ ਤੇ ਪੂਰੇ ਦੇਸ਼ ਦੀ ਜਨਤਾ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਦੀ ਜਾਵੇ ਤੇ ਆਪਣੇ ਜੀਵਨਾਂ ਦੇ ਵਿੱਚ ਸੁਖੀ ਤੇ ਖੁਸ਼ੀ ਜੀਵਨ ਜੀਵੇ। ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੇ ਉੱਤੇ ਮੇਰੀ, ਮੇਰੇ ਪਰਿਵਾਰ ਦੀ, ਵਿਸ਼ੇਸ਼ ਕਰਕੇ ਸਾਰੀ ਕੰਗਰੀਗੇਸ਼ਨ ਦੀ ਇਹੀ ਪ੍ਰਾਰਥਨਾ ਹੈ। ਹੁਣ ਜਦੋਂ ਅਸੀਂ ਇਕੱਠੇ ਵੀ ਹਾਂ ਚਰਚ ਦੇ ਵਿੱਚ, ਤਾਂ ਅਸੀਂ ਇਹੀ ਪ੍ਰਾਰਥਨਾਵਾਂ ਕਰਾਂਗੇ ਕਿ ਸਾਡੇ ਦੇਸ਼ ਵਿੱਚ, ਸਾਡੇ ਸੂਬੇ ਵਿੱਚ ਸ਼ਾਂਤੀ ਰਵੇ ਤੇ ਦਿਨ ਦੁੱਗਣੀ ਤਰੱਕੀ ਕਰੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ, ਜਿਹਦੇ ਨਾਲ ਦੇਸ਼ ਪ੍ਰਭੂ ਦੀ ਮਹਿਮਾ ਕਰ ਸਕੇ। ਧੰਨਵਾਦ।